ਚੱਲ। ਸੋ ਦੋਸਤੋ, ਅਸੀਂ ਪਿੰਡ ਦੁੱਲੇਵਾਲ, ਜ਼ਿਲ੍ਹਾ ਫਿਰੋਜ਼ਪੁਰ 'ਚ ਅ, ਬੈਠੇ ਹੋਏ ਆ। ਸੋ ਅਸੀਂ ਜਿਹੜਾ ਅ, ਦਰਿਆ ਦੇ ਬੰਨ੍ਹ ਦੇ ਬਿਲਕੁਲ ਕੋਲੇ ਆ ਔਰ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਸੋ ਸੰਗਤਾਂ ਵਾਸਤੇ ਔਰ ਹੜ੍ਹ ਪੀੜਤਾਂ ਵਾਸਤੇ ਅ, ਸੇਵਾ ਲੈ ਕੇ ਆਏ ਨੇ। ਸੋ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਹੈ, ਇੱਧਰ ਮੰਨ ਲਓ ਵੀ ਦੂਸਰਾ ਹਲਕਾ ਅੰਮ੍ਰਿਤਸਰ ਦਾ ਜੀਰਾ ਹਲਕਾ ਪੈ ਜਾਂਦਾ ਜੀ।
ਜੀਰਾ ਜੀਰਾ ਹਲਕਾ ਜੀ।
ਇਹ ਹੱਦ ਤੇ ਬੈਠੇ ਆ ਜੀ। ਇੱਧਰ ਫੱਤੇ ਵਾਲਾ ਪਿੰਡ ਹੈ ਤੇ ਦੁੱਲੇ ਵਾਲੇ ਪਿੰਡ ਦੀ ਹੱਦ 'ਚ ਬੈਠੇ ਆ। ਆਹ ਪਰਲੇ ਪਾਸੇ ਤੁਸੀਂ ਸਾਰਾ ਦੇਖ ਹੀ ਚੁੱਕੇ ਹੋ ਵੀ ਕਿੰਨਾ ਪ੍ਰਕੋਪ। ਦਸ ਕਿਲੋਮੀਟਰ ਇਹ ਲੰਮਾ ਜੀ ਤੇ ਘੱਟੋ ਘੱਟ ਡੇਢ ਸੌ ਕਿਲੋਮੀਟਰ ਦੀ ਮਾਰ ਹੈ। ਪਾਕਿਸਤਾਨ 'ਚ ਜਾ ਵੜਿਆ ਇਹ ਪਾਣੀ। ਹੁਸੈਨੀ ਵਾਲੇ ਬਾਰਡਰ ਤੋਂ ਤੁਸੀਂ ਆਪ ਹੀ ਮੰਨ ਲਓ ਵੀ ਇਹਨੂੰ ਦੇਖ ਸਕਦੇ ਹੋ, ਬਾਰਡਰ ਪਰ ਤੁਸੀਂ ਤੁਰੇ ਹੀ ਫਿਰਦੇ ਹੋ ਤੇ ਬਹੁਤ ਜ਼ਿਆਦਾ ਇਹ ਨੁਕਸਾਨ ਹੋਇਆ। ਅਸੀਂ ਸੰਪ੍ਰਦਾਇ ਪੰਥ ਰਤਨ ਜੱਥੇਦਾਰ ਬਾਬਾ ਹਰਬੰਸ ਸਿੰਘ ਜੀ, ਬਾਬਾ ਕਰਨੈਲ ਸਿੰਘ ਜੀ, ਬਾਬਾ ਫੌਜਾ ਸਿੰਘ ਜੀ, ਬਾਬਾ ਜੰਗੀਰ ਸਿੰਘ ਜੀ, ਸਾਡੇ ਜਿਹੜੇ ਮੌਜੂਦਾ ਮਹਾਂਪੁਰਖ ਹੈ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇੱਥੇ ਸੇਵਾਵਾਂ ਕਰ ਰਹੇ ਹਾਂ। ਪਹਿਲਾਂ ਅਸੀਂ ਜੋ ਸਭਰਾਵਾਂ ਵਾਲਾ ਬੰਨ੍ਹ ਟੁੱਟਿਆ ਸੀਗਾ, ਉੱਥੇ ਤੋੜੇ ਭਰ ਕੇ ਕੱਲੇ ਅਸੀਂ ਗੱਠਿਆਂ ਦੀ ਲੈ ਕੇ ਆਏ ਸੀਗੇ, ਉੱਥੇ ਬੰਨ੍ਹ ਬਣਾਉਣ ਦੇ ਮੰਨ ਲਓ ਵੀ ਸੇਵਾ ਕਰਾਈ। ਉਸ ਤੋਂ ਬਾਅਦ ਹੁਣ ਸਾਡੇ ਆ ਬਚਿੱਤਰ ਸਿੰਘ ਨੰਬਰਦਾਰ ਦੁੱਲੇ ਵਾਲੇ ਪਿੰਡ ਦੇ, ਬਹੁਤ ਹੀ ਮਹਾਰਾਜ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਜਿਨ੍ਹਾਂ ਨੇ ਸਾਨੂੰ ਆਪਦੇ ਇੱਥੇ ਖੇਤ ਦੇ ਵਿੱਚ ਰਿਹਾਇਸ਼ ਦਿੱਤੀ ਹੈ। ਇੱਥੇ ਅਸੀਂ ਪਸ਼ੂਆਂ ਦੀਆਂ ਦਵਾਈਆਂ ਤੇ ਬੰਦਿਆਂ ਦੀਆਂ, ਔਰਤਾਂ ਦੀਆਂ, ਦੋਨੇ ਤਰ੍ਹਾਂ ਦੇ ਡਾਕਟਰ ਸਾਡੇ ਕੋਲ ਹੈ। ਤੇ ਮੰਨ ਲਓ ਵੀ ਉਹ ਜੋ ਵੀ ਅਸੀਂ ਮੁੱਢਲੀ ਸਹਾਇਤਾ ਫਿਲਹਾਲ ਦੇ ਰਹੇ ਹਾਂ, ਪਰ ਜਿਹੜਾ ਅੱਗੇ ਦਾ ਪਲਾਨ ਆ, ਅਸੀਂ ਸੰਗਤਾਂ ਨੂੰ ਵੀ ਹੱਥ ਬੇਨਤੀ ਕਰਦੇ ਹਾਂ। ਕਿਸੇ ਕਿਸੇ ਦਾ ਮੈਨੂੰ ਫੋਨ ਆਉਂਦਾ, ਕੋਈ ਬਾਹਰਲੇ ਦੇਸ਼ ਤੋਂ ਕਰਦਾ, ਕੋਈ ਅਦਰ ਸਟੇਟ ਤੋਂ, ਕਿਉਂਕਿ ਮਹਾਂਪੁਰਸ਼ਾਂ ਦੀਆਂ ਸੇਵਾਵਾਂ ਤੇਰਾਂ ਸਟੇਟਾਂ ਦੇ ਵਿੱਚ ਹੈ। ਅਸੀਂ ਹਰ ਇੱਕ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਮਾਝੇ ਦੀ ਧਰਤੀ ਹੈ, ਇੱਥੇ ਲੰਗਰਾਂ ਦੀ ਕੋਈ ਕਮੀ ਨਹੀਂ ਛੱਡੀ, ਕੋਈ ਸੰਪਰਦਾ ਇੱਕ ਤੋਂ ਇੱਕ ਚੜ੍ਹਾਉਂਦੀ ਹੈ। ਧਾਰਮਿਕ ਅੱਠ ਨੌ ਸੰਪਰਦਾਵਾਂ ਇੱਥੇ ਜਿਨ੍ਹਾਂ ਦਾ ਨਾਂ ਹੈ ਦੁਨੀਆ ਤੇ, ਉਹ ਸੰਪਰਦਾਵਾਂ ਦਿਨ ਪੁਰ ਰਾਤ ਲੰਗਰਾਂ ਦੇ ਇਹਨਾਂ ਨੇ ਮੈਂ ਨਾ ਨੇਰੀਆਂ ਲਿਆਤੀਆਂ ਜੀ। ਐਵੇਂ ਕੋਈ ਬੰਦਾ ਕਹੀ ਜਾਵੇ ਵੀ ਮੈਨੂੰ ਮੈਂ ਭੁੱਖਾ ਬੈਠਾ, ਮੈਨੂੰ ਨਹੀਂ ਲੱਗਦਾ, ਕਿਉਂਕਿ ਸਾਨੂੰ ਐਡੇ ਕੋਝੀ ਤਰੀਕੇ ਨਾਲ ਸਾਨੂੰ ਭਿਖਾਰੀ ਬਣਾਤਾ ਵੀ ਅਸੀਂ ਰਾਸ਼ਨ ਰਾਸ਼ਨ ਕਰੀਏ। ਪਰ ਸੰਗਤ ਜੀ, ਅਸਲ ਲੋੜ ਕੀ ਹੈ? ਇਹ ਬਾਪੂ ਜੀ ਬੈਠੇ ਆ, ਸਾਰਾ ਹਲਕੇ ਦੀ ਇਹ ਆਵਾਜ਼ ਹੈ ਜ਼ਿਮੀਂਦਾਰ ਭਰਾਵਾਂ ਦੀ, ਕਿਸਾਨ ਭਰਾਵਾਂ ਦੀ, ਵੀ ਹੁਣ ਅਸੀਂ ਸਾਰਿਆਂ ਨੇ ਜ਼ੋਰ ਲਾ ਦੇਣਾ। ਮਾੜੇ ਤੋਂ ਮਾੜਾ ਪਿੰਡ ਦੋ ਤੋਂ ਤਿੰਨ ਲੱਖ ਦਾ ਰਾਸ਼ਨ ਲਿਆ ਰਿਹਾ। ਉਹ ਬਾਬਾ ਜੀ ਇੱਥੋਂ ਸੱਠ ਸੱਠ ਕਿਲੋਮੀਟਰ ਤੀਕ ਲੋਕ ਰਾਸ਼ਨ ਢੋਈ ਜਾਂਦੇ ਆ ਜਾ ਕੇ। ਜੀਰੇ, ਮਖੂ, ਜਿਹੜੀ ਤੁਹਾਡੀ ਸੌ ਰੁਪਏ ਦੀ ਚੀਜ਼ ਆ, ਉਹ ਵੀਹ ਰੁਪਏ ਚ ਦੁਕਾਨਦਾਰਾਂ ਨੂੰ ਵੇਚੀ ਜਾਂਦੇ ਆ। ਮੈਂ ਹੁਣ ਦੁਕਾਨਦਾਰਾਂ ਨੂੰ ਵੀ ਲਾਹਨਤਾਂ ਪਾਉਣਾ ਇਸ ਗੱਲ ਦੀਆਂ। ਇੱਕ ਪਾਸੇ ਦੁਨੀਆ ਮਰ ਰਹੀ ਹੈ, ਉਹ ਪਤੰਦਰੋ ਤੁਸੀਂ ਉਹ ਬੰਦਿਆਂ ਦਾ ਹਯਾ ਲਾਹੋ ਜਿਹੜੇ ਤੁਹਾਡੇ ਕੋਲ ਰਾਸ਼ਨ ਵੇਚਣ ਆਉਂਦੇ ਆ। ਉਹਨੂੰ ਕਹ ਕਿੱਥੋਂ ਲੈ ਕੇ ਆਏ ਆ, ਇਹ ਪਹਿਲਾਂ ਨਾ ਵੇਚਣ ਆ ਗਿਆ ਤੂੰ। ਇੱਥੋਂ ਸੰਗਤਾਂ ਆਪਦੇ ਜਵਾਕਾਂ ਦੇ ਮੂੰਹ ਚੋਂ ਕੱਢ ਕੇ ਮਹਾਰਾਜ ਜੀ ਰਾਸ਼ਨ ਦਿੰਦੀਆਂ। ਕੋਈ ਵੀ ਬੰਦਾ ਕਿਸੇ ਦੀ ਦੋ ਨੰਬਰ ਦੀ ਕਮਾਈ ਨਹੀਂ, ਸੰਗਤ ਦੀ ਮਾਇਆ।
ਤੇ ਇਹਨੂੰ ਆਪਾਂ ਦੁਰਵਰਤੋਂ ਹੋ ਰਹੀ ਹੈ। ਹੁਣ ਅੱਗੇ ਜਿਹੜੇ ਨਗਰ ਰਹਿ ਗਏ ਆ ਜਾਂ ਜਿਹੜੇ ਸ਼ਹਿਰ ਰਹਿ ਗਏ ਆ, ਜਿਹੜੀਆਂ ਸਟੇਟਾਂ ਨੇ ਸੇਵਾਵਾਂ ਕਰਨੀਆਂ, ਉਹ ਸਰਵਾ ਕਰਨ। ਐਨ ਆਰ ਆਈ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਦੋ ਮਹੀਨਿਆਂ ਬਾਅਦ ਇਹ ਕਹਿੰਦੇ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ, ਉਦੋਂ ਇੱਥੇ ਮਹਾਮਾਰੀ ਫੈਲਣੀ ਹੈ। ਪਸ਼ੂ ਬਹੁਤ ਮਰੇ ਇੱਥੇ, ਜੀਵ ਜੰਤੂ ਬਹੁਤ ਮਰੇ ਆ, ਇਹਨਾਂ ਦੇ ਘਰ ਢਹੇ ਆ, ਇਹਨਾਂ ਦੀਆਂ ਪੈਲੀਆਂ 'ਚ ਦਸ ਦਸ ਫੁੱਟ ਰੇਤਾ ਚੜ੍ਹ ਗਿਆ।
ਜੀ।
ਦੱਸੋ ਇਹ ਕਿਹੜੇ ਲੋਟ ਕਣਕਾਂ ਬੀਜਣਗੇ? ਅੱਜ ਇਹਨਾਂ ਦੇ ਲੱਖ ਲੱਖ ਰੁਪਏ ਦੇ ਝੋਨੇ ਮਰ ਗਏ। ਹੱਥ ਜੋੜ ਕੇ ਬੇਨਤੀ ਹੈ, ਜਿੰਨਾ ਹੋ ਸਕਦਾ ਡੀਏਪੀ, ਕਣਕ ਦਾ ਬੀਜ, ਡੀਜ਼ਲ, ਚਾਹੇ ਆਪਦੇ ਟਰੈਕਟਰ ਲੈ ਕੇ ਇਹਨਾਂ ਦੀਆਂ ਪੈਲੀਆਂ ਪੱਧਰ ਕਰਾ ਦਿਓ, ਉਹ ਤਾਂ ਹੈਗੀ ਆ ਹੜ੍ਹ ਪੀੜਤਾਂ ਦੀ ਸੇਵਾ। ਤੇ ਜਿਹੜੇ ਰਾਸ਼ਨ ਲੈ ਕੇ ਆਉਂਦੇ ਆ ਹੁਣ ਇਸ ਤੋਂ ਬਾਅਦ, ਇਦੋਂ ਪਹਿਲਾਂ ਲੋੜ ਵੀ ਸੀ, ਆਪਾਂ ਨਹੀਂ ਕਹਿੰਦੇ ਨਹੀਂ ਲੋੜ ਸੀ, ਪਰ ਹੁਣ ਹਰ ਇੱਕ ਜਗ੍ਹਾ ਦੁਰਵਰਤੋਂ ਹੋ ਰਹੀ ਹੈ। ਪੈਸੇ ਨੂੰ ਆਪਾਂ ਕੌਮ ਦੇ ਨੂੰ ਬਚਾਈਏ ਤੇ ਇਹ ਜਿਹੜੀ ਯੋਗ ਸੇਵਾ ਇਹਨਾਂ ਦੀ ਇਹ ਕਰੀਏ, ਤਾਂ ਜੋ ਇਹ ਵਿਚਾਰੇ, ਕਿਸੇ ਨੇ ਧੀ ਦਾ ਵਿਆਹ ਕਰਨਾ ਸੀ, ਕਿਸੇ ਨੇ ਘਰ ਪਾਉਣਾ ਸੀ, ਕਿਸੇ ਨੇ ਪੁੱਤ ਵਿਆਹੁਣਾ ਸੀ, ਕਿਸੇ ਦੇ ਘਰੇ ਕੈਂਸਰ ਦਾ ਮਰੀਜ਼ ਪਿਆ, ਕਿੱਥੋਂ ਯਾਰ ਉਹ ਇਲਾਜ ਕਰਾ ਲੂਗਾ? ਸੰਗਤ ਜੀ, ਇਹ ਵੀਡੀਓ ਨੂੰ ਜਿਹੜਾ ਵੀ ਸੁਣੂਗਾ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਸਾਡੇ ਜਿਹੜੇ ਸੇਵਾਵਾਂ ਵਾਲੇ ਭਰਾ, ਹੁਣ ਸੇਵਾ ਦੇਣ ਵਾਲੇ ਦਾ ਕਸੂਰ ਨਹੀਂ, ਜਿਹੜੇ ਮੇਰੇ ਵਰਗੇ ਕੜਾਮ ਚੌਧਰੀ ਅੱਗੇ ਬੈਠੇ ਆ ਨਾ, ਉਹ ਬਸ ਆਪਦੀ ਮਸ਼ਹੂਰੀ ਦੇ ਚੱਕਰ 'ਚ ਵੀ ਆਪਾਂ ਚਲੋ ਜੀ ਨੈਟ ਤੇ ਵੀਡੀਓ ਪਾ ਦਾਂਗੇ, ਬੱਲੇ ਬੱਲੇ। ਨਹੀਂ ਜੀ, ਇਹੋ ਜਿਹੀ ਬੱਲੇ ਬੱਲੇ ਤੋਂ ਨਾ ਮਹਾਰਾਜ ਇਹੋ ਜਿਹੀ ਆਫਤ ਲਿਆਵੇ ਤੇ ਨਾ ਸਾਨੂੰ ਇਹੋ ਜਿਹੀ ਬੱਲੇ ਬੱਲੇ ਕਰਾਉਣੀ ਪਵੇ। ਬੱਲੇ ਬੱਲੇ ਕਰਾਉਣ ਲਈ ਹੋਰ ਬੜੇ ਮਾਰਗ ਹੈ, ਉਹ ਕਰੋ, ਚੰਗਾ ਕਰੋ, ਜੋ ਵੀ ਕਰਦੇ ਹੋ ਬੜੇ ਕੰਮ ਆ ਦੁਨੀਆ ਦੇ। ਪਰ ਹੁਣ ਸੰਗਤ ਇਸ ਗੱਲ ਦਾ ਧਿਆਨ ਦੇਵੇ। ਇੱਥੇ ਕਈ ਬੰਦੇ ਮੈਨੂੰ ਮਾੜਾ ਵੀ ਕਹਿ ਰਹੇ ਆ, ਬਾਬਾ ਜੀ ਤੁਹਾਡੇ ਕੀ ਢਿੱਡ ਪੀੜ ਹੁੰਦੀ ਆ? ਗੱਲ ਢਿੱਡ ਪੀੜ ਦੀ ਨਹੀਂ ਬਾਬਾ ਜੀ, ਜਿਹੜੀਆਂ ਭਾਵਨਾ ਰੱਖ ਕੇ ਤੁਸੀਂ ਰਾਸ਼ਨ ਭੇਜ ਰਹੇ ਹੋ ਉਹ ਨਹੀਂ ਸਹੀ ਲੱਗ ਰਿਹਾ ਤੁਹਾਡਾ। ਅੱਗੇ ਤੁਸੀਂ ਭਲਾਂ ਦੀ ਇੱਕ ਗੱਟਾ ਡੀਏਪੀ ਦਾ ਪੰਦਰਾਂ ਸੌ ਦਾ, ਉਹ ਇੱਕ ਕਿੱਲੇ ਦੀ ਬਜਾਂਦ ਹੁੰਦੀ ਹੈ। ਤੁਸੀਂ ਦੇਖੋ ਵੀ ਇੱਕ ਕਿੱਲੇ ਦੀ ਬਜਾਂਦ ਜੇ ਮਾਤੜ ਬੰਦੇ ਦੀ ਕਰਾ ਦਿਆਂਗੇ ਆਪਾਂ, ਉਹ ਭਲਾ ਕੇ ਪੰਦਰਾਂ ਸੌ ਦੀ ਫੀਡ ਦੀ ਬੋਰੀ ਦਿੱਤੀ ਜਿਹੜੀ ਤੁਹਾਡੀ ਚਾਰ ਸੌ ਚ ਮਖੂ ਵਿਕੀ ਜਾਂਦੀ ਹੈ। ਜਾ ਕੇ ਉੱਥੇ ਪਤਾ ਕਰ ਲਓ, ਇਹ ਇਕੱਲੇ ਮਖੂ ਦੀ ਗੱਲ ਨਹੀਂ ਮੈਂ ਕਰ ਰਿਹਾ, ਪੂਰੇ ਸ਼ਹਿਰਾਂ 'ਚ ਜਾ ਕੇ ਦੇਖ ਲਓ, ਕਾਲਾ ਬਾਜ਼ਾਰੀ ਹੋ ਰਹੀ ਹੈ ਕੰਮ ਦੀ। ਇਸ ਕਰਕੇ ਸੰਗਤਾਂ ਇਸ ਗੱਲ ਤੇ ਧਿਆਨ ਦੇਣ, ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰਨ। ਤੁਸੀਂ ਸਾਡੇ ਕੋਲ ਆਏ ਹੋ, ਸਾਡੀ ਗੱਲ ਨੂੰ ਆਹ ਮੋਹਤਬਾਰ ਸੱਜਣ ਬੈਠੇ ਆ, ਬਚਿੱਤਰ ਸਿੰਘ ਨੰਬਰਦਾਰ, ਇਹ ਸਾਰੇ ਐ ਹੱਥ ਜੋੜੀ ਜਾਂਦੇ ਆ ਵੀ ਜੀ ਸਾਨੂੰ ਰਾਸ਼ਨ ਨਹੀਂ ਚਾਹੀਦਾ, ਸਾਨੂੰ ਰੇਹਾਂ, ਬੀਜ, ਡੀਜ਼ਲ ਸਾਡੇ ਇਲਾਕੇ ਨੂੰ ਦੇ ਦਿਓ ਤਾਂ ਜੋ ਅਸੀਂ ਪੈਰਾਂ ਸਿਰ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।